ਨਮਸਕਾਰ, ਵੇਖ ਰਹੇ ਤੁਸੀਂ Punjab TV prime. Political science ਯਾਨੀ ਕਿ ਰਾਜਨੀਤੀ ਸ਼ਾਸਤਰ। ਰਾਜਨੀਤੀ ਸ਼ਾਸਤਰ ਦਾ ਵਿਸ਼ਾ ਬਹੁਤ ਜ਼ਿਆਦਾ ਪੁਰਾਣਾ ਹੋਣ ਦੇ ਕਾਰਨ, ਇਸ ਦਾ ਸਾਰੇ ਮਨੁੱਖਾਂ ਨਾਲ ਗਹਿਰਾ ਸੰਬੰਧ ਹੋਣ ਦੇ ਕਾਰਨ ਇਸ ਦੇ ਅਰਥਾਂ ਦੇ ਵਿੱਚ ਅਤੇ ਇਸ ਦੀ ਪਰਿਭਾਸ਼ਾ ਦੇ ਵਿੱਚ ਸਮੇਂ-ਸਮੇਂ ਤੇ ਕੁਝ ਬਦਲਾਅ ਆਏ ਹਨ। ਕੁਝ ਵਿਦਵਾਨਾਂ ਦਾ ਮਤ ਹੈ ਕਿ ਰਾਜਨੀਤੀ ਸ਼ਾਸਤਰ ਦਾ ਸੰਬੰਧ ਸਿਰਫ ਰਾਜ ਨਾਲ ਹੀ ਹੈ, ਪਰ ਕੁਝ ਰਾਜਨੀਤੀ ਸ਼ਾਸਤਰ ਦੇ ਅਰਥਾਂ ਦਾ ਵਿਚਾਰ ਇਹ ਹੈ ਕਿ ਇਸ ਵਿੱਚ ਸਰਕਾਰ ਦਾ ਅਧਿਐਨ ਕੀਤਾ ਜਾਂਦਾ ਹੈ, ਕਿਉਂਕਿ ਰਾਜ ਦੇ ਉਦੇਸ਼ਾਂ ਦੀ ਪੂਰਤੀ ਸਰਕਾਰ ਦੇ ਸਾਧਨਾਂ ਰਾਹੀਂ ਕੀਤੀ ਜਾਂਦੀ ਹੈ। ਪਰ ਅੱਜ ਅਸੀਂ ਪੋਲੀਟੀਕਲ ਸਾਇੰਸ ਦੀ ਗੱਲ ਇਸ ਲਈ ਕਰ ਰਹੇ ਹਾਂ ਕਿ ਬੀਤੇ ਦਿਨੀ ਪਈ ਹੋਈ ਪੰਜਾਬ ਸਕੂਲ ਐਜੂਕੇਸ਼ਨ ਬੋਰਡ 12ਵੀਂ ਦੇ ਪੋਲੀਟੀਕਲ ਸਾਇੰਸ ਦੇ ਪੇਪਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਬੰਧ ਦੇ ਵਿੱਚ ਪ੍ਰਸ਼ਨ ਪੁੱਛ ਲਏ ਗਏ ਹਨ, ਜਿਸ ਦੇ ਬਾਰੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਆਪਣੀ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਸਕੂਲ ਦੇ ਬੱਚਿਆਂ ਨੂੰ ਵੀ ਆਮ ਆਦਮੀ ਪਾਰਟੀ ਦੇ ਨਾਲ ਜੋੜਨ ਦੇ ਲਈ ਇਸ ਤਰ੍ਹਾਂ ਦੇ ਪ੍ਰਸ਼ਨ ਪੁੱਛ ਰਹੀ ਹੈ। ਉੱਥੇ ਹੀ ਸਮਾਜ ਸੇਵੀ ਐਡਵੋਕੇਟ ਵਿਸ਼ਾਲ ਸੈਣੀ ਨੇ ਇਸ ਸੰਬੰਧੀ ਆਪਣੇ ਪ੍ਰਸ਼ਨ ਉਠਾਏ ਹਨ ਤੇ ਉਹਨਾਂ ਵੱਲੋਂ ਇਸ ਸੰਬੰਧ ਦੇ ਵਿੱਚ ਸਿੱਖਿਆ ਮੰਤਰੀ ਅਤੇ ਪੰਜਾਬ ਸਰਕਾਰ ਨੂੰ ਕਿਸ ਤਰ੍ਹਾਂ ਘੇਰਿਆ, ਆਓ ਤੁਹਾਨੂੰ ਸੁਣਾ ਦਿੰਨੇ ਹਾਂ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਜੈ ਹਿੰਦ ਦੋਸਤੋ, ਪੰਜਾਬ ਸਰਕਾਰ ਵੱਲੋਂ ਪਲੱਸ 2 ਕਲਾਸ ਦੇ ਪੇਪਰ ਲਏ ਗਏ, ਕੁਝ ਦਿਨਾਂ ਤੋਂ ਹੀ ਸ਼ੁਰੂ ਹੋਏ ਆ। ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਦੀ ਮੈਂ ਜਿਹੜਾ ਬਦਲਾਅ ਹੈ, ਮੈਂ ਬਦਲਾਅ ਜਿਹੜਾ ਬੁੰਦ ਲਿਆ, ਮੈਂ ਉਹਦੇ ਬਾਰੇ ਤੁਹਾਡੇ ਨਾਲ ਕੁਝ ਗੱਲਾਂ ਕਰਨੀ ਚਾਹੁੰਦਾ ਕਿ ਕੁਝ ਦਿਨ ਪਹਿਲਾਂ 12ਵੀਂ ਦੇ ਪੋਲੀਟੀਕਲ ਸਾਇੰਸ ਦਾ ਪੇਪਰ ਹੋਇਆ। ਜਦੋਂ ਵੀ ਪੇਪਰ ਹੋਣਾ, ਇੱਕ ਸਿਲੇਬਸ ਹੁੰਦਾ ਕਿ ਤੁਹਾਨੂੰ ਇਸ ਸਬਜੈਕਟ ਦੇ ਵਿੱਚੋਂ ਆਹ ਆਹ ਸਿਲੇਬਸ ਹੈ, ਇਹਦੇ ਵਿੱਚੋਂ ਤੁਹਾਨੂੰ ਜਿਹੜੇ ਕੁਐਸਚਨ ਹੈ ਉਹ ਆਣੇ ਆ, ਤੁਸੀਂ ਉਹਨਾਂ ਦੇ ਆਨਸਰ ਦੇਣੇ ਆ। ਪਰ ਬਦਲਾਅ ਸਿੱਖਿਆ ਵਿਭਾਗ ਦੇ ਵਿੱਚ ਇਹੋ ਜਿਹਾ ਬੁੰਦ ਲਿਆ ਉਨੀ, ਮੈਂ ਤੁਹਾਨੂੰ ਕੁਐਸਚਨ ਦੱਸਣੇ ਉਹਨਾਂ ਨੇ ਕੀ ਦਿੱਤੇ ਬੱਚਿਆਂ ਨੂੰ। ਪਹਿਲਾ ਹੈਗਾ, ਆਮ ਆਦਮੀ ਪਾਰਟੀ ਦੀ ਸਥਾਪਨਾ ਕਦੋਂ ਹੋਈ? ਆਮ ਆਦਮੀ ਪਾਰਟੀ ਦੀ ਸਥਾਪਨਾ ਕਦੋਂ ਹੋਈ? ਉਸ ਤੋਂ ਬਾਅਦ ਸਿਰਫ ਇੱਕ ਸਵਾਲ ਨਹੀਂ ਪੁੱਛਿਆ ਉਹਨੇ ਆਮ ਆਦਮੀ ਪਾਰਟੀ ਬਾਰੇ, ਦੂਜੇ ਸਵਾਲ ਫੇਰ ਆ ਗਿਆ। ਦੂਜੇ ਵਿੱਚ ਕਹਿੰਦੇ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਅਤੇ ਪ੍ਰੋਗਰਾਮਾਂ ਦਾ ਵਰਣਨ ਕਰੋ। ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਪਲੱਸ 2 ਦੇ ਬੱਚੇ ਐ, ਹੁਣ ਉਹਨਾਂ ਨੇ ਸਾਲ 2 ਸਾਲਾਂ ਨੂੰ ਉਹਨਾਂ ਦੀਆਂ ਵੋਟਾਂ ਬਣਨੀਆਂ, ਕੀ ਤੁਸੀਂ ਉਹਨਾਂ ਨੂੰ ਮੈਨੀਪੂਲੇਟ ਕਰ ਰਹੇ ਜਾਂ ਉਹਨਾਂ ਨੂੰ ਰਾਜਨੀਤੀ ਦੀ ਦਲਦਲ ਦੇ ਵਿੱਚ ਲੈ ਕੇ ਆ ਰਹੇ ਹੋ? ਤੁਸੀਂ ਤਾਂ ਉਹਨਾਂ ਨੂੰ ਰੋਜ਼ਗਾਰ ਬਾਰੇ ਤਾਂ ਉਹਨਾਂ ਨੂੰ ਜਾਗਰੂਕ ਨਹੀਂ ਕਰਨਾ, ਪਰ ਤੁਸੀਂ ਇਹੋ ਜਿਹੇ ਕੁਐਸਚਨ ਪੁੱਛ ਕੇ ਤੁਸੀਂ ਸਿੱਧ ਕਿਆ ਕਰਨਾ ਚਾਹੁੰਦੇ ਹੋ? ਤੇ ਇਹ ਪਹਿਲੀ ਵਾਰ ਹੋਇਆ, ਮੈਂ ਕਿੰਨੇ ਹੀ ਸਿੱਖਿਆ ਮੰਤਰੀ ਰਹੇ, ਕਦੀ ਕਿਸੇ ਨੇ ਇਹੋ ਜਿਹਾ ਸਵਾਲ ਨਹੀਂ ਪੁੱਛਿਆ ਬੱਚਿਆਂ ਨੂੰ ਆਪਣੀ ਪਾਰਟੀ ਬਾਰੇ। ਜਾਂ ਤਾਂ ਕਹਿ ਲਓ ਕਿ ਇਹ ਸਿੱਧਾ ਦਿੱਲੀ ਪਾਣੀ ਮਾਰਨ ਦੀਆਂ ਕਹਾਣੀਆਂ ਕਿ ਭਾਈ ਮੈਂ ਤੁਹਾਡਾ ਐਡਾ ਬੜਾ ਚੇਲਾ ਮੈਂ ਤੁਹਾਡਾ।
ਪਰ ਮੇਰੀ ਬੇਨਤੀ ਹੈ ਕਿ ਬੱਚਿਆਂ ਲਈ, ਬੱਚਿਆਂ ਨੂੰ ਰਾਜਨੀਤੀ ਤੋਂ ਬਾਹਰ ਰੱਖੋ ਤੇ ਜਿਹੜਾ ਸਿਲੇਬਸ ਪੁੱਛਿਆ ਜਾਂਦਾ ਉਹਦੇ ਵਿੱਚ ਹੀ ਤੁਸੀਂ ਕੁਐਸਚਨ ਆਨਸਰ ਦੇਵੋ ਉਹਨਾਂ ਨੂੰ, ਤਾਂ ਜੋ ਆਪਣੇ ਭਵਿੱਖ ਦੀ ਜਿਹੜੀ ਗੱਲ ਹੈ ਉਹ ਕਰ ਸਕਣ। ਇਹਨਾਂ ਜਿਹੜੀਆਂ ਤੁਹਾਡੇ ਵੱਲੋਂ ਇਹ ਹੋਸ਼ੀਆ ਹਰਕਤਾਂ ਕੀਤੀਆਂ ਗਈਆਂ, ਇਹਨਾਂ ਨੂੰ ਪਿੱਛੇ ਹਟੋ ਇਹਨਾਂ ਤੋਂ, ਤਾਂ ਜੋ ਬੱਚਿਆਂ ਦਾ ਜਿਹੜਾ ਫਿਊਚਰ ਹੈ ਉਹ ਸਿਕਿਉਰ ਹੋ ਸਕੇ। ਔਰ ਮੇਰੀ ਭਗਵੰਤ ਮਾਨ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਨੂੰ 21 ਦੀ ਜਾਂਚ ਕੀਤੀ ਜਾਵੇ ਕਿ ਜਿਹੜੇ ਇਹਦੇ ਪਿੱਛੇ ਇਸ ਕਨਸਪੀਰੇਸੀ ਦੇ ਵਿੱਚ ਹੈਗੇ ਆ, ਕਿਉਂਕਿ ਛੋਟੀ ਗੱਲ ਨਹੀਂ ਹੈ ਇਹ। ਇੱਕ ਪੋਲੀਟੀਕਲ ਪਾਰਟੀ ਨੂੰ ਇਹ ਇੱਕ ਤੁਸੀਂ ਕਹਿ ਦਿਓ ਕਿ ਉਹਨੂੰ ਅਪਗ੍ਰੇਡ ਕਰਨ ਦੀ ਇਹ ਗੱਲਾਂ ਹੋ ਰਹੀਆਂ। ਇਸ ਲਈ ਜ਼ਰੂਰ ਮੇਰੀ ਬੇਨਤੀ ਹੈ ਕਿ ਇਹਨਾਂ, ਚਾਹੇ ਸਿੱਖਿਆ ਮੰਤਰੀ ਹੈ, ਚਾਹੇ ਜਿਨ੍ਹਾਂ ਨੇ ਪੇਪਰ ਸੈੱਟ ਕੀਤਾ ਹੈ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ।